ਉਹਨਾਂ ਨੇ ਕਿਹਾ ਜੀ ਪੱਚੀ ਪੱਚੀ ਪੰਜਾਹ, ਪੱਚੀ ਪੱਚੀ ਪੰਜਾਹ ਸਾਡਾ ਮੁਹੱਲਾ ਲੱਭ ਕੇ ਦਿਖਾ। ਕਾਰਪੋਰੇਸ਼ਨ ਵੀ ਸਾਡਾ ਮੇਅਰ ਬਣੇਗਾ ਤੇ ਸਾਡੇ ਕੌਂਸਲਰ ਸਾਹਿਬਾਨ ਬਣੇਗੇ। ਮੁਹੱਲੇ ਤੇ ਲੱਭਣੇ ਦੂਰ ਦੀ ਗੱਲ, ਤੁਹਾਨੂੰ ਗਲੀਆਂ ਵੀ ਲੱਭਣੀਆਂ।
ਜਿੱਥੇ ਦੇਸ਼ ਭਰ ਦੇ ਵਿੱਚ ਭਾਰਤ ਦਾ ਆਜ਼ਾਦੀ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਉੱਥੇ ਹੀ ਲੁਧਿਆਣਾ ਦੇ ਵਿੱਚ ਵੀ ਆਜ਼ਾਦੀ ਮੌਕੇ ਜਸ਼ਨ ਭਰਿਆ ਮਾਹੌਲ ਰਿਹਾ। ਅਜਿਹੇ ਦੇ ਵਿੱਚ ਲੁਧਿਆਣਾ ਦੇ ਵਾਰਡ ਨੰਬਰ ਇਕਾਨਵੇਂ ਅਤੇ ਸੱਤਰ ਦੇ ਵਿੱਚ ਪੰਦਰਾਂ ਅਗਸਤ ਦੇ ਦਿਹਾੜੇ ਤੇ Aam Aadmi Party ਦੇ ਹਲਕਾ ਉੱਤਰੀ ਦੇ ਐਮਐਲਏ ਮਦਨ ਲਾਲ ਬੱਗਾ ਦੇ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ ਅਤੇ ਤੇਜਿੰਦਰ ਸਿੰਘ ਰਾਜਾ ਵਾਰਡ ਦੇ ਇੰਚਾਰਜ ਉਹਨਾਂ ਦੇ ਨਾਲ ਮੌਜੂਦ ਰਹੇ।
ਬਿਲਕੁਲ ਬਿਲਕੁਲ, ਮੈਂ ਤੁਹਾਡੇ ਮਾਧਿਅਮ ਤੋਂ ਬੈਠੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਦਾ ਦਿਨ ਜਿਹੜਾ ਮਹਾਨ ਸਾਧੂਆਂ ਨੇ, ਮਹਾਨ ਯੋਧਿਆਂ ਨੇ ਸਾਨੂੰ ਆਜ਼ਾਦੀ ਲੈ ਕੇ ਉਸ ਅਸੀਂ ਨਿੱਘ ਮਾਣ ਰਹੇ ਹਾਂ।
ਕੈਮਰੇ ਵੱਲ।
ਇਹ ਤਿਉਹਾਰ ਜਿਹੜਾ ਅ, ਤਿਉਹਾਰ ਦੀ ਤਰ੍ਹਾਂ ਮਨਾ ਰਹੇ ਹਾਂ, ਕਿਉਂਕਿ ਉਹ ਪੁਰਖਾਂ ਨੇ ਸਾਨੂੰ ਇਹ ਵਿਰਾਸਤ ਹੀ ਦਿੱਤਾ ਜਿਸ ਦੀ ਦੇਖ ਦੇਖ ਰੇਖ ਵਾਸਤੇ, ਕਿਉਂਕਿ ਉਹਨਾਂ ਨੇ ਕੋਈ ਰਾਜ ਕਰਨ ਵਾਸਤੇ ਨਹੀਂ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਉਹਨਾਂ ਨੇ ਸਾਡੇ ਲੋਕਾਂ ਦੀ ਸਹੂਲਤ ਵਾਸਤੇ ਦੇਸ਼ ਆਜ਼ਾਦ ਕਰਾਇਆ ਸੀ। ਉਸ ਨੂੰ ਅਸੀਂ ਦੇਖ ਰੇਖ ਕਰਨ ਵਾਸਤੇ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਉਹ ਇਸ ਕਰਕੇ ਬਣਦੀਆਂ ਨੇ ਕਿ ਅਸੀਂ ਲੋਕਾਂ ਦਾ ਦਿੱਤਾ ਮੁੱਲ ਮੋੜ ਦਈਏ ਜਿਹੜਾ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ ਹੈ, ਕਿਉਂਕਿ ਉਹਨਾਂ ਨੇ ਫਾਂਸੀਆਂ ਦੇ ਫੰਦੇ ਨੂੰ ਚੁੰਮਿਆ, ਫਾਂਸੀਆਂ ਨੂੰ ਫੰਦੇ ਨੂੰ ਚੁੰਮ ਕੇ ਇੱਥੋਂ ਗੋਰਿਆਂ ਦਾ ਰਾਜ ਭਜਾਇਆ ਔਰ ਸਾਡੇ ਲੋਕ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ। ਮੈਂ ਮੁਬਾਰਕਬਾਦ ਦਿੱਤੀ ਦਿੱਤੀ ਆਸ ਕਰਾਂਗਾ ਕਿ ਆਪਾਂ ਖਾਸ ਤੌਰ ਤੇ ਸਾਡਾ Punjab, ਜਿਸ ਦਾ ਨੱਬੇ ਪਚਾਨਵੇਂ ਪਰਸੈਂਟ ਯੋਗਦਾਨ ਹੈ ਆਜ਼ਾਦੀ ਦੇ ਵਿੱਚ, Punjab ਪਚਾਨਵੇਂ ਪਰਸੈਂਟ ਯੋਗਦਾਨ ਹੈ ਪੰਜਾਬੀਆਂ ਦਾ, ਔਰ ਅਸੀਂ Punjab ਨੂੰ ਰੰਗਲਾ Punjab ਬਣਾਈਏ, Punjab ਨੂੰ ਉਸ ਸਥਿਤੀ ਤੇ ਲੈ ਕੇ ਜਾਈਏ ਜਿਹੜਾ Punjab ਹੈ ਪੱਚੀ ਤੀਹ ਸਾਲ ਪਹਿਲਾਂ ਪੁਰਾਣਾ Punjab ਹੁੰਦਾ ਸੀ। ਅਸੀਂ ਸਾਡਾ ਕਿਉਂਕਿ Punjab ਦੇ ਸਾਰੇ ਇੱਕ ਦੂਜੇ ਦੇ ਨਹੁੰ ਮਾਸ ਦੇ ਰਿਸ਼ਤੇ ਨੇ, ਸਾਡਾ ਖੁਸ਼ਹਾਲ Punjab ਹੈ। ਔਰ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੀ ਪਹਿਲ ਕਦਮੀ ਕਰਦੇ ਹੋਏ Punjab ਨੂੰ ਇੱਕ ਉੱਚੇ ਮੁਕਾਮ ਤੇ ਲਿਜਾਣਾ ਚਾਹੁੰਦੇ ਨੇ। ਡੇਢ ਸਾਲ ਪਹਿਲਾਂ ਜੋ ਲੋਕਾਂ ਨੇ ਪਿਆਰ ਸਤਿਕਾਰ ਦੇ ਕੇ ਸਰਕਾਰ ਬਣਾਈ ਸੀ, ਉਹ ਸਰਕਾਰ ਉਹ ਲੋਕਾਂ ਦੇ ਮਨਸੂਬਿਆਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਕਰ ਰਹੀ ਹੈ ਔਰ ਜੋ ਵਾਅਦੇ ਗਰੰਟੀਆਂ ਕੀਤੀਆਂ ਸੀ ਉਸ ਨੂੰ ਪੂਰਨ ਕਰ ਰਹੀ ਹੈ। ਔਰ ਇਸ ਦੇ ਵਿੱਚ ਕਹਿਣ 'ਚ ਗੁਰੇਜ਼ ਨਹੀਂ ਹੈ ਕਿ ਜਿਹੜੇ ਜਿਹੜੇ ਵਾਅਦੇ ਗਰੰਟੀਆਂ ਸੀ ਸਾਡੀਆਂ ਪੂਰਨ ਹੋਣ ਜਾ ਰਹੀਆਂ ਨੇ ਪਹਿਲੇ ਇਸ ਮਹੀਨੇ 'ਚ, ਪਹਿਲੇ ਹੀ ਸਾਲ 'ਚ। ਔਰ ਆਸ ਹੈ ਕਿ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਹੀ ਲੋਕਾਂ ਦਾ ਸਾਨੂੰ ਸਹਿਯੋਗ ਮਿਲੇਗਾ। ਅਸੀਂ ਕਾਰਪੋਰੇਸ਼ਨ ਲੁਧਿਆਣਾ ਔਰ Punjab ਦੀਆਂ ਜਿੰਨੀਆਂ ਕਾਰਪੋਰੇਸ਼ਨਾਂ, ਉਹਨਾਂ ਵਿੱਚ ਵੀ Aam Aadmi Party ਦਾ ਮੇਅਰ।
ਬੱਗਾ ਸਾਹਿਬ, ਵਿਕਾਸ ਦੀ ਰਾਜਨੀਤੀ ਤਾਂ ਤੁਸੀਂ ਕਰ ਰਹੇ ਹੋ, ਚੰਗੀ ਗੱਲ ਹੈ। ਅਗਰ ਸੁਤੰਤਰਤਾ ਦਿਵਸ ਆਜ਼ਾਦੀ ਦੀ ਗੱਲ ਕਰੀਏ ਤਾਂ ਤਿੰਨ ਸ਼ਹੀਦ ਗੁਲਾਟੀ ਸੀ, ਦੋ Punjab ਦੇ ਸੀ, ਭਗਤ ਸਿੰਘ, ਥਾਪਰ ਸਾਹਿਬ, ਪਰ ਅੱਜ ਤੱਕ ਉਹਨਾਂ ਨੂੰ ਕੌਮੀ ਸ਼ਹੀਦ ਨਹੀਂ ਐਲਾਨਿਆ ਗਿਆ। ਸਮਾਂ ਸਮੇਂ ਦੀ Punjab 'ਚ ਵੀ ਸਰਕਾਰਾਂ ਆਈਆਂ ਨੇ ਤੇ ਸੈਂਟਰ 'ਚ ਵੀ ਸਰਕਾਰਾਂ ਆਈਆਂ ਨੇ।
ਇੱਕ ਮੈਂ ਗੱਲ ਕਹਿਣਾ ਚਾਹਾਂਗਾ, ਜਿਹੜਾ ਖਿਤਾਬ ਦੇਣਾ, ਮੈਂ ਅੱਜ ਸ਼ਹੀਦੀ ਆਜ਼ਮ ਭਗਤ ਸਿੰਘ ਕਹਿ ਰਿਹਾ, ਮੇਰੀ ਆਤਮਾ ਕਹਿ ਰਹੀ ਹੈ ਸ਼ਹੀਦੀ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਔਰ ਤਕਰੀਬਨ ਉਹਨਾਂ ਦੇ ਨਾਲ ਜਿਹੜੇ ਸੀਗੇ, ਉਹਨਾਂ ਨੂੰ ਮੁਕਾਮ ਮਿਲਣਾ ਚਾਹੀਦਾ, ਕਿਉਂਕਿ ਇਹ ਸਾਰੀਆਂ ਦੇਣਾਂ ਸੈਂਟਰ ਸਰਕਾਰ ਦੀ ਹੋਣੀ ਚਾਹੀਦੀ ਹੈ। ਸੈਂਟਰ ਸਰਕਾਰ ਤਾਂ ਟੇਪ ਮੂੰਹ ਤੇ ਲਾ ਕੇ ਬੈਠੀ ਹੋਈ ਹੈ, ਪਰ ਕਿਤੇ ਨਾ ਕਿਤੇ ਜੇ ਅੱਜ ਉਹ ਪਾਰਲੀਮੈਂਟ 'ਚ, ਹਿੰਦੁਸਤਾਨ 'ਚ ਪ੍ਰਾਈਮ ਮਿਨਿਸਟਰ ਨੇ ਜਾਂ ਰਾਸ਼ਟਰਪਤੀ ਨੇ, ਉਹ ਸਾਰੀ ਬਦੌਲਤ ਮਹਾਨ ਸਪੂਤਾਂ ਦੀ ਹੈ, ਜਿਨ੍ਹਾਂ ਨੇ ਸਾਡਾ ਦੇਸ਼ ਨੂੰ ਆਜ਼ਾਦ ਕਰਾ ਕੇ ਇਹ ਨਿੱਘ ਮਾਣਨ ਦਾ ਮੌਕਾ ਦਿੱਤਾ। ਪਰ ਕਿਤੇ ਨਾ ਕਿਤੇ Punjab, ਤੁਸੀਂ ਦੇਖਿਆ ਸਾਡੇ ਡੇਢ ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਬਣੀ ਸੀ, ਸਾਡੇ ਮਾਨ ਸਾਹਿਬ ਨੇ ਇੱਕ ਐਲਾਨ ਕੀਤਾ ਸੀ, ਮੇਰੀ ਫੋਟੋ ਲੱਗੇ ਨਾ ਲੱਗੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਤੇ ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ। ਤਕਰੀਬਨ ਵਿਧਾਨ ਸਭਾ ਚਲ ਜਾਓਗੇ, ਸੈਕਟਰੀਏਟ ਚਲ ਜਾਓਗੇ, ਤੁਹਾਨੂੰ ਉੱਥੇ ਦੋਨਾਂ ਦੀ ਫੋਟੋ ਲੱਗੀ ਨਜ਼ਰ ਆਏਗੀ। ਲੁਧਿਆਣੇ ਚਲ ਜਾਓਗੇ, D C office, C P office, corporation ਦੇ ਵਿੱਚ ਤੁਹਾਨੂੰ ਫੋਟੋ ਲੱਗੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਔਰ ਬਾਬਾ ਸਾਹਿਬ ਦੀ ਨਜ਼ਰ ਆਏਗੀ।
ਬੱਗਾ ਸਾਹਿਬ,
ਇਹ ਸਭ ਤੋਂ ਵੱਡੀ ਦੇਣ ਹੈ।
ਇੱਕ ਮਿੰਟ ਭਾਜੀ। ਬੱਗਾ ਸਾਹਿਬ ਜੀ, ਤੁਹਾਡੇ ਹਲਕੇ 'ਚ ਸੋਲਾਂ ਅ, ਅ, ਵਾਰਡ ਨੇ, ਸੋਲਾਂ ਵਾਰਡ ਤੁਸੀਂ ਕਹਿ ਰਹੇ ਸੀ ਜਿੱਤਾਂਗੇ, ਮੇਅਰ ਤੁਹਾਡਾ ਬਣਨ ਦੀ ਪੂਰੇ ਚਾਂਸ ਨੇ?
ਬਿਲਕੁਲ, ਸੋਲਾਂ ਬੜਾ ਵਾਰਡ ਦੀ ਕਲੀਨ ਸਵੀਪ ਕਰਾਂਗੇ। ਲੋਕਾਂ ਦਾ ਸਹਿਯੋਗ ਤੁਸੀਂ ਦੇਖਦੇ ਨਹੀਂ, ਲੋਕ ਤਾਂ ਕਾਹਲੇ ਬੈਠੇ, ਟਾਈਮ ਆਵੇ ਅਸੀਂ ਵੋਟ ਪਾਈਏ। ਡੇਢ ਸਾਲ ਦੀ ਕਾਰਜਸ਼ੈਲੀ ਲੋਕਾਂ ਦੇ ਸਾਹਮਣੇ ਹੈ। ਲੋਕਾਂ ਨੇ ਦੇਖਿਆ ਕਿ ਸ਼ਹਿਰ 'ਚ ਕਿੱਦਾਂ ਡਿਵੈਲਪਮੈਂਟ ਹੋ ਰਹੀ ਹੈ। ਮੈਂ ਇਕੱਲਾ ਨਹੀਂ, ਬਾਕੀ ਐਮਐਲਏ ਵੀ ਡਿਵੈਲਪਮੈਂਟ ਕਰਾ ਰਹੇ ਨੇ। ਇਹ ਡਿਵੈਲਪਮੈਂਟ ਜਿਹੜੀ ਸਿਰ ਚੜ੍ਹ ਬੋਲੇਗੀ ਔਰ ਵਿਰੋਧੀਆਂ ਕੋਲ ਬੋਲਣ ਨੂੰ ਕੁਛ ਹੈ ਹੀ ਨਹੀਂ, ਨਾ ਹੀ ਉਹਨਾਂ ਕੋਲ ਕੋਈ ਪਲੇਟਫਾਰਮ ਹੈ ਜਿੱਥੇ ਬੋਲਣਗੇ, ਉਹ ਸਿਰਫ ਨੁਕਤਾ ਹੈ।
ਨਸ਼ੇ ਨਸ਼ੇ ਨੂੰ ਕਿੱਦਾਂ ਠੱਲ ਪਾਈ ਜਾਏ?
ਬਿਲਕੁਲ ਪਾਵਾਂਗੇ, ਤੁਹਾਡੇ ਸਾਹਮਣੇ ਪਾਵਾਂਗੇ, ਨਸ਼ੇ ਦਾ ਠੱਲ ਪਏਗੀ, ਇਹ ਤੁਹਾਡੇ ਸਾਹਮਣੇ ਆਉਣਾ ਹੈ, ਥੋੜਾ ਟਾਈਮ ਦਿਓ।
ਬੱਗਾ ਸਾਹਿਬ, ਜੇ ਕਾਉਂਸਲਰ ਤੁਹਾਡਾ ਨਹੀਂ ਬਣਦਾ, ਤੁਸੀਂ ਵਿਤਕਰਾ ਕਰੋਗੇ? ਤੁਸੀਂ ਖੁਦ ਕਿਹਾ ਕਿ ਫੰਡ ਨਹੀਂ ਹੁੰਦੇ ਕਿਤੇ ਡਬਲ ਇੰਨੇ ਸਰ,
ਵਿਤਕਰਾ ਨਹੀਂ ਹੁੰਦਾ, ਵਿਤਕਰਾ ਨਹੀਂ ਹੁੰਦਾ, ਇੱਕ ਰਿਕਮੈਂਡੇਸ਼ਨ ਹੁੰਦੀ ਹੈ। ਜਦੋਂ ਜਦੋਂ ਕੋਈ ਵੀ ਚੀਜ਼ ਹੁੰਦੀ ਹੈ, ਉਹਦਾ ਨਾਪ ਤੋਲ ਕੀਤਾ ਜਾਂਦਾ ਹੈ। ਇੱਕ ਬੰਦਾ ਮੈਨੂੰ ਪਤਾ ਕਿ ਕੈਪੇਬਲ ਹੈ, ਕੰਮ ਕਰਾਉਣ ਯੋਗ ਹੈ, ਉਹਦੇ ਮੈਂ ਕਹਿੰਦਾ ਅੱਜ ਮੈਂ ਕੰਮ ਕਰ ਰਿਹਾ, ਕੁਝ ਮਾੜੇ ਵੀ ਹੋਣਗੇ ਕਹਿਣ ਵਾਲੇ, ਕੁਝ ਚੰਗੇ ਵੀ ਹੋਣਗੇ ਕਹਿਣ ਵਾਲੇ, ਪਰ ਕਿਤੇ ਨਾ ਕਿਤੇ ਨਾਪ ਤੋਲ ਜ਼ਰੂਰ ਹੁੰਦਾ। ਜਿਸ ਲੋਕ ਬੰਦੇ ਨੂੰ ਬਣਾ ਕੇ ਭੇਜਦੇ ਆ, ਉੱਥੇ ਕੰਮ ਕਰਨਾ ਕਰਨ ਦੀ ਸ਼ੈਲੀ ਉਹ ਤੁਹਾਡੇ 'ਚ ਹੋਣੀ ਚਾਹੀਦੀ ਹੈ। ਲੋਕਾਂ ਨੇ ਤਾਂ ਵੋਟ ਪਾ ਦੇਣੀ ਹੈ, ਜਿਹਨੂੰ ਮਰਜ਼ੀ ਜਿਤਾ ਦੇਣਗੇ, ਉਹਦੇ ਵਿੱਚ ਕੈਪੇਬਿਲਿਟੀ ਵੀ ਹੋਣੀ ਚਾਹੀਦੀ ਹੈ ਕੰਮ ਕਰਨ ਦੀ।
ਕੈਮਰੇ ਵੱਲ ਜੀ
ਜੇ ਸਾਡਾ ਬੰਦਾ ਜਿੱਤ ਕੇ ਜਾਂਦੀ, ਕੈਪੇਬਿਲਿਟੀ ਡਬਲ ਹੋਣੀ ਹੈ।
ਸਰ, ਕੈਮਰੇ ਵੱਲ
ਮੈਂ ਵੀ ਸਪੋਰਟ ਕਰਨਾ ਹੈ, ਆਪ ਹੀ ਉਹਦੀ ਤਾਕਤ ਹੋਏਗੀ।
ਪਰ ਤੁਸੀਂ ਸਰਕਾਰ ਵਿਤਕਰਾ ਤਾਂ ਨਹੀਂ ਕਰੋਗੇ ਫਿਰ ਭਾਜੀ?
ਸਰਕਾਰ ਕਿਉਂ ਵਿਤਕਰਾ ਕਰੀ? ਸ਼ਾਂਗ ਫੰਡ ਤਾਂ ਇਕੁਅਲੀ ਅਲਾਟ ਹੁੰਦੇ ਨੇ, ਫੰਡ ਨੂੰ ਲਿਆਣਾ। ਹੁਣ ਮੈਂ ਵੀ ਐਮਐਲਏ ਬਣਿਆ, ਮੈਂ ਵੀ ਫੰਡ ਲੈ ਕੇ ਆਇਆ, ਆਪਣੇ ਫੰਡ ਦੇ ਨਾਲ ਮੈਂ ਕੰਮ ਕਰਵਾ ਰਿਹਾ। ਇਸੇ ਤਰ੍ਹਾਂ ਹੀ ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਕਰਾਂਗੇ।
ਓਕੇ।
ਅੱਜ ਸਾਡੇ ਵਾਰਡ ਨੰਬਰ ਇਕਾਨਵੇਂ ਤੇ ਸੱਤਰ ਦੇ ਵਿਚਕਾਰ ਜੋ ਸਾਡੇ ਪੰਦਰਾਂ ਅਗਸਤ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਸਾਡਾ ਆਜ਼ਾਦੀ ਦਿਵਸ, ਸਾਡੇ ਨਾਰਥ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੇ ਸਾਰੀਆਂ ਟੀਮਾਂ ਇੱਥੇ ਪਹੁੰਚੀਆਂ ਨੇ ਤੇ ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਸਾਡੇ ਜਿੰਨੇ ਵੀ ਸਾਡੇ ਮਾਤਾਵਾਂ ਭੈਣਾਂ ਇੱਥੇ ਪਹੁੰਚੀਆਂ, ਸਾਡੇ ਭਰਾ ਬਹੁਤ ਸਮਾਂ ਦੋ ਘੰਟੇ ਢਾਈ ਘੰਟੇ ਦਿੱਤੇ ਹੈ, ਤੇ ਮੈਂ ਸਾਡੇ ਨਾਰਥ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਧੰਨਵਾਦ ਇਹ ਕਰਦਾ ਕਿ ਉਹਨਾਂ ਨੇ ਜਦੋਂ ਦੇ ਡੇਢ ਸਾਲ ਦੇ ਵਿੱਚ ਸਾਡੇ ਨਾਰਥ ਵਿੱਚ ਅੱਜ ਤੱਕ ਇੰਨਾ ਵਿਕਾਸ ਕਿਸੇ ਵੀ ਐਮਐਲਏ ਨੇ ਨਹੀਂ ਕੀਤਾ ਜਿੰਨਾ ਵਿਕਾਸ ਸਾਡੇ ਨਾਰਥ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਕੀਤਾ। ਤੁਸੀਂ ਦੇਖਿਆ ਹੋਣਾ ਬਰਸਾਤਾਂ ਦੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਪਿੱਛੇ ਜੋ ਬਾਰਿਸ਼ਾਂ ਦਾ ਬਹੁਤ ਜ਼ੋਰ ਸੀਗਾ, ਦਰਿਆ ਦੇ ਉੱਤੇ ਇੰਨਾ ਸਾਰਾ ਪਾਣੀ ਬਹਾਅ, ਪੂਰੀਆਂ ਗਲੀਆਂ ਦਾ ਇੰਨਾ ਹੁੰਦਾ ਹਰ ਸਾਲ। ਪਿਛਲੇ ਤੁਸੀਂ ਡੇਢ ਸਾਲ ਪਹਿਲਾਂ ਦੀਆਂ ਗੱਲਾਂ ਜਿਹੜੀਆਂ ਮੈਂ ਕਰ ਰਿਹਾ, ਪਰ ਇਸ ਸਾਲ ਸਾਡੇ ਨਾਰਥ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਐਡਾ ਵੱਡਾ ਉਪਰਾਲਾ ਕੀਤਾ। ਆਪ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਦੇ ਟਾਈਮ ਵੀ ਦੋ ਤਿੰਨ ਵਜੇ ਪੂਰੀ ਰੂਟੀਨ ਨਾਲ ਪੂਰੇ ਸ਼ਹਿਰ ਦੇ ਐਸਡੀਓ ਐਕਸ਼ਨ ਸਾਹਿਬ, ਸਾਰੇ ਅਫਸਰ ਮੌਜੂਦਾ, ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਜ਼ਬਰਦਸਤ ਤਰੀਕੇ ਨਾਲ ਉਸ ਨੂੰ ਰੋਕਥਾਮ ਕੀਤਾ ਤੇ ਜਿਹੜਾ ਵਾਰਡਾਂ ਦੇ ਵਿੱਚ ਪਾਣੀ ਆ ਜਾਂਦਾ ਸੀਗਾ ਗੰਦਾ, ਉਹ ਸਾਰਾ ਬਹੁਤ ਵਧੀਆ ਉਪਰਾਲਾ ਕਰਕੇ ਉਹਨੂੰ ਖਤਮ ਕਰ ਦਿੱਤਾ ਗਿਆ। ਮੈਂ ਦਿਲੋਂ ਧੰਨਵਾਦ ਕਰਦਾ ਸਾਡੇ ਨਾਰਥ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਹੜੇ ਸੋਲਾਂ ਸੋਲਾਂ ਵਾਰਡਾਂ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਆਸ ਕਰਦਾ ਹਾਂ ਸਾਡੇ ਨਾਰਥ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਆਉਣ ਵਾਲੇ ਸਮੇਂ 'ਚ ਕੈਬਨਿਟ ਮੰਤਰੀ ਬਣਾਇਆ ਜਾਵੇ। Aam Aadmi Party ਜਿੰਦਾਬਾਦ। ਧੰਨਵਾਦ ਸਰ।
ਇਸ ਹਲ ਵਾਰਡ ਚ ਆਏ।
ਅੱਜ ਮਦਨ ਲਾਲ ਬੱਗਾ ਜੀ ਇਸ ਵਾਰਡ 'ਚ ਆਏ ਨੇ ਤੇ ਸਤੱਤਰਵੇਂ ਸੁਤੰਤਰਤਾ ਦਿਵਸ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈਆਂ ਦੇ ਕੇ ਨੇ ਝੰਡਾ ਫਹਿਰਾਇਆ ਗਿਆ।
ਯਾਰ, ਤੁਸੀਂ ਆਣਾ ਹਿੱਲੋ।
ਇਸ ਇਲਾਕੇ ਦੇ ਵਿੱਚ ਦੋਨੋਂ ਵਾਰਡ ਸਾਡੇ ਜਿਹੜੇ ਨੇ ਲੱਗਦੇ ਨੇ ਨਾਰਥ ਦੇ ਵਿੱਚ, ਵਾਰਡ ਨੰਬਰ ਸੱਤਰ ਔਰ ਇਕਾਨਵੇਂ, ਇਹਦੇ ਵਿੱਚ ਦੀ ਜਨਤਾ ਜਿਹੜੀ ਸੀ ਉਹਨਾਂ ਨੂੰ ਸੰਬੋਧਿਤ ਕੀਤਾ ਉਹਨਾਂ ਨੇ ਔਰ ਉਹਨਾਂ ਨੂੰ ਦੱਸ ਕੇ ਗਏ ਨੇ ਬੱਗਾ ਜੀ ਦੇ ਕੀਤੇ ਹੋਏ ਕੰਮ ਜਿਹੜੇ ਬੱਗਾ ਜੀ ਨੇ ਜਨਤਾ ਨੂੰ ਦੱਸੇ ਨੇ ਔਰ ਲੋਕਾਂ ਨੇ ਕੋਲੋਂ ਵੀ ਪੁੱਛਿਆ ਕਿ ਤੁਸੀਂ ਖੁਸ਼ ਹੋ, ਔਰ ਹਰ ਇੱਕ ਬੰਦੇ ਨੇ ਇਹ ਗੱਲ ਕਹੀ ਹੈ ਕਿ ਤੁਹਾਡੇ ਜਿਹੜੇ ਡੇਢ ਸਾਲ ਦੇ ਕੀਤੇ ਹੋਏ ਕੰਮ ਹੈ, ਸਾ- ਅਸੀਂ ਸਾਰੀ ਜਨਤਾ ਉਹਦੇ ਨਾਲ ਖੁਸ਼ ਹੈ ਨਾਰਥ ਦੀ, ਔਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਅਗਰ ਕੋਈ ਦਿੱਕਤ ਆਉਂਦੀ ਵੀ ਹੈ ਤੇ ਉਹਨਾਂ ਦੀ ਜਿਹੜੀ ਟੀਮ ਹੈ, ਰਾਜਾ ਜੀ ਹੈ, ਅਸੀਂ, ਮੈਂ ਵਾਂ, ਅਲੱਗ-ਅਲੱਗ ਵਾਰਡ ਦੇ ਵਿੱਚ ਅਸੀਂ ਬੈਠੇ ਹਾਂ, ਮੈਂ ਬਲਾਕ ਪ੍ਰੈਜ਼ੀਡੈਂਟ ਹਾਂ, ਉਹ ਹੋਰ ਬਾਕੀ ਜਿਹੜੀ ਟੀਮ ਹੈ ਨਾਲ, ਉਹ ਲੱਗ ਕੇ ਮਿੰਟ ਦੇ ਵਿੱਚ ਲੋਕਾਂ ਦਾ ਇੱਕ ਕਾਲ ਜਾਂਦੀ ਹੈ, ਅਸੀਂ ਪਹੁੰਚ ਜਾਂਦੇ ਹਾਂ। ਔਰ ਸਾਡਾ ਕੋਈ ਕੰਮ ਹੁੰਦਾ ਜੇ ਬੱਗਾ ਜੀ ਸਾਨੂੰ ਨਹੀਂ ਵੀ ਮਿਲ ਪਾਉਂਦੇ ਤੇ ਅਮਨ ਹੈ, ਗੌਰਵ ਹੈ ਬੱਗਾ ਜੀ ਦੇ ਬੇਟੇ, ਉਹਨਾਂ ਨੂੰ ਕੰਮ ਕਹਿੰਦੇ ਆ। ਸਾਡੀ ਸਾਰੀ ਟੀਮ ਤੇ ਜਨਤਾ ਦੇ ਕੰਮ ਜਿਹੜੇ ਆ ਉਹ ਪਹਿਲ ਦੇ ਆਧਾਰ ਤੇ।
ਕੀ ਕਹਿਣਾ ਚਾਹੋਗੇ ਜੀ, ਇਸ ਅੱਜ ਹਲ- ਵਾਰਡ ਦੇ ਵਿੱਚ ਝੰਡਾ ਲਹਿਰਾਇਆ ਗਿਆ, ਛਿਹੱਤਰ ਸਾਲ ਹੋ ਗਏ ਨੇ?
ਫਤਿਹ ਅੱਜ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਛਿਹੱਤਰ ਸਾਲ ਸੰਪੂਰਨ ਹੋਣ ਤੇ ਜਿਹੜਾ ਅੱਜ ਵਾਰਡ ਨੰਬਰ ਇਕਾਨਵੇਂ ਸੱਤਰ ਦੇ ਵਿੱਚ ਝੰਡੇ ਦੀ ਰਸਮ ਕੀਤੀ ਗਈ ਹੈ, ਉਹ ਸਾਡੇ ਮਾਣਯੋਗ ਨਾਰਥ ਹਲਕਾ ਦੇ ਐਮਐਲਏ ਚੌਧਰੀ ਮਦਨ ਬੱਗਾ ਜੀ ਨੇ ਝੰਡੇ ਦੀ ਰਸਮ ਕੀਤੀ ਹੈ। ਉਹਨਾਂ ਦੇ ਇੱਥੇ ਆਇਆ ਦਾ ਮੈਂ ਜੀ ਆਇਆਂ ਵੀ ਕਹਿੰਦਾ ਵਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਕੱਲ੍ਹ ਚੌਦਾਂ ਚੌਦਾਂ ਤਰੀਕ, ਜਿਹੜੀ ਕੱਲ੍ਹ ਚੌਦਾਂ ਤਰੀਕ ਸੀ, ਤੇ ਸਾਡੇ Punjab ਦੀ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਛਿਹੱਤਰ ਸਾਲ ਪੂਰੇ ਹੋਣ ਤੇ ਛਿਹੱਤਰ ਮੁਹੱਲਾ ਕਲੀਨਿਕ Punjab ਨੂੰ ਦਿੱਤੇ ਨੇ, ਜਿਹੜੇ ਕਿ ਹਰ ਵਾਰਡ ਸੱਤਰ ਦੇ ਵਿੱਚ ਸਾਡੇ ਮਾਣਯੋਗ ਐਮਐਲਏ ਚੌਧਰੀ ਮਦਨ ਬੱਗਾ ਜੀ ਨੇ ਮੁਹੱਲਾ ਕਲੀਨਿਕ ਦਾ ਉਦਘਾਟਨ ਵੀ ਕੀਤਾ ਹੈ, ਜਿੱਥੇ ਹਰ ਵਰਗ ਦੇ ਲੋਕਾਂ ਨੂੰ ਤੇ ਵੱਡਿਆਂ ਨੂੰ, ਛੋਟਿਆਂ ਨੂੰ, ਬੱਚਿਆਂ ਨੂੰ, ਭੈਣਾਂ ਤੇ ਭਰਾਵਾਂ ਨੂੰ ਜਿਹੜੀ ਦਵਾਈ ਮੁਫਤ ਦਿੱਤੀ ਜਾਊਗੀ ਤੇ ਹਰ ਰੂਟੀਨ ਰੂਟੀਨ ਵਾਈਜ਼ ਜਿਹੜੇ ਟੈਸਟ ਹੁੰਦੇ ਨੇ, ਬਿਲਕੁਲ ਫ੍ਰੀ ਨੇ। ਤੇ ਇਸ ਦੇ ਨਾਲ ਨਾਲ ਮੈਂ ਇੱਕ ਆਪੋਜੀਸ਼ਨ ਪਾਰਟੀ ਆ, ਉਹਨਾਂ ਸ਼ਲਾਘਾ ਤੇ ਖੈਰ ਕੀ ਉਹਨਾਂ ਕੋਈ ਮੁੱਦਾ ਰਹਿ ਨਹੀਂ ਗਿਆ, ਸ਼ਲਾਘਾ ਕੀ ਕਰਨੀ ਉਹਨਾਂ ਨੇ ਕਿਸੇ ਦੀ। ਉਹਨਾਂ ਨੇ ਕਿਹਾ ਜੀ ਪੱਚੀ ਪੱਚੀ ਪੰਜਾਹ, ਪੱਚੀ ਪੱਚੀ ਪੰਜਾਹ, ਸਾਡਾ ਮੁਹੱਲਾ ਲੱਭ ਕੇ ਦਿਖਾ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਹਲੇ ਸਾਡੀ ਸਰਕਾਰ ਆਈ ਨੂੰ ਸਿਰਫ ਡੇਢ ਸਾਲ ਹੋਏ ਨੇ। ਡੇਢ ਸਾਲ ਦੀ ਜਿਹੜੀ Aam Aadmi Party ਪਾਰਟੀ ਦੀ ਸਰਕਾਰ ਤੇ ਸਾਡੇ ਭਗਵੰਤ ਮਾਨ ਜੀ ਨੇ ਤੇ ਸਾਡੇ ਐਮਐਲਏ ਸਾਹਿਬਾਨਾਂ ਨੇ ਜਿਹੜੇ ਆਪਣੇ ਆਪਣੇ ਹਲਕਿਆਂ ਵਿੱਚ ਵਿਕਾਸ ਕਰਾਏ ਨੇ, ਉਹ ਤੁਸੀਂ ਭਲੀ ਭਾਂਤੀ ਜਾਣਦੇ ਹੋ, ਤੁਹਾਡੇ ਮਾਧਿਅਮ 'ਤੇ ਰੋਜ਼ ਉਦਘਾਟਨ ਹੁੰਦੇ ਨੇ। ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਜਿਸ ਦਿਨ ਸਾਡੇ ਕਾਰਪੋਰੇਸ਼ਨ ਵੀ ਸਾਡਾ ਮੇਅਰ ਬਣੇਗਾ ਤੇ ਸਾਡੇ ਕੌਂਸਲਰ ਸਾਹਿਬਾਨ ਬਣੇਗੇ, ਮੁਹੱਲੇ ਤੇ ਲੱਭਣੇ ਦੂਰ ਦੀ ਗੱਲ, ਤੁਹਾਨੂੰ ਗਲੀਆਂ ਵੀ ਲੱਭਣੀਆਂ, ਤੁਹਾਨੂੰ ਮੁਹੱਲੇ ਵਾਲਿਆਂ ਨੇ ਐਸਾ ਨਕਾਰ ਦੇਣਾ, ਗਲੀਆਂ ਨੇ ਐਸਾ ਨਕਾਰ ਦੇਣਾ। ਤੇ ਇਸ ਦੇ ਨਾਲ ਨਾਲ ਮੈਂ ਇੱਕ ਵਾਰੀ ਫੇਰ ਸਾਰੇ ਦੇਸ਼ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਤੇ ਆਪਣੇ ਵਾਰਡ ਦੇ ਪਰਿਵਾਰਾਂ ਨੂੰ ਸੁਤੰਤਰ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਹਿੰਦ, ਜੈ ਭਾਰਤ।
SMZ news ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।